ਦੁਨੀਆ ਨੂੰ ਧਰਾਸ ਮਿਲਿਆ ਹੈਗਾ, ਉੱਥੇ ਦਿਲਰੋਜ਼ ਦੀ ਆਤਮਾ ਵੀ ਸ਼ਾਂਤੀ ਹੋਏਗੀ, ਕਿਉਂਕਿ ਪ੍ਰਮਾਤਮਾ ਦੇ ਚਰਨਾਂ 'ਚ ਬੈਠੀ ਹੋਏਗੀ ਤੇ ਉਹਨੂੰ ਵੀ ਲੱਗਦਾ ਹੈਗਾ ਕਿ ਪੰਜਾਬ ਦੇ ਅੰਦਰ ਹਲੇ ਕਾਨੂੰਨ ਦੀ ਸਥਿਤੀ ਹੈ। ਤੋੜਦੇ ਆ, ਜਿਹੜੇ ਛਿੱਕੇ ਟੰਗ ਦਿੰਦੇ, ਜਿਹੜੇ ਕੁਕਰਮ ਕਰਦੇ ਆ, ਉਹਨਾਂ ਦੇ ਵਾਸਤੇ ਇੱਕ ਮਿਸਾਲ ਹੋਏਗੀ ਕਿ ਇਹੋ ਜਿਹੇ ਬੰਦੇ ਨੂੰ ਫਾਂਸੀ ਦੀ ਸਜ਼ਾ ਦੇਣੀ।
ਕਿਸ ਤਰ੍ਹਾਂ ਦਾ ਦੇਖਾ?
ਪਰ ਇਹੋ ਜਿਹੇ ਲੋਕਾਂ ਨੂੰ ਵਾਰ-ਵਾਰ ਫਾਂਸੀ ਦੇਣੀ ਚਾਹੀਦੀ ਹੈ ਜਿਹੜੇ ਸਮਾਜ ਨੂੰ ਗੰਦਾ ਕਰਦੇ ਆ ਤੇ ਜਿਹੜੇ ਕ੍ਰਾਈਮ ਕਰਦੇ ਆ। ਜ ਦਿਲਰੋਜ਼ ਦੇ ਕਾਤਲ ਨੂੰ ਜਦੋਂ ਫਾਂਸੀ ਦੀ ਸਜ਼ਾ ਸੁਣਾਈ ਗਈ, ਮੈਂ ਸਮਝਦਾ ਜਿੱਥੇ ਜਿੱਥੇ ਸਮੁੱਚੀ ਦੁਨੀਆ ਨੂੰ ਧਰਾਸ ਮਿਲਿਆ ਹੈਗਾ, ਉੱਥੇ ਦਿਲਰੋਜ਼ ਦੀ ਆਤਮਾ ਵੀ ਸ਼ਾਂਤੀ ਹੋਏਗੀ, ਕਿਉਂਕਿ ਪ੍ਰਮਾਤਮਾ ਦੇ ਚਰਨਾਂ 'ਚ ਬੈਠੀ ਹੋਏਗੀ ਤੇ ਉਹਨੂੰ ਵੀ ਲੱਗਦਾ ਹੈਗਾ ਕਿ ਪੰਜਾਬ ਦੇ ਅੰਦਰ ਹਲੇ ਕਾਨੂੰਨ ਦੀ ਸਥਿਤੀ ਹੈ। ਜਿਸ ਕਰਕੇ ਅਦਾਲਤਾਂ ਦੇ ਜਿਹੜੇ ਫੈਸਲੇ ਆਏ ਆ, ਜੱਜ ਸਾਹਿਬਾਨਾਂ ਦੇ, ਜਿਹੜੇ ਵਕੀਲ ਸਾਹਿਬਾਨਾਂ ਨੇ, ਘੁੰਮਣ ਸਾਹਿਬ ਵਰਗਿਆਂ ਨੇ ਜਿਹੜੇ ਕੇਸ ਲੜੇ, ਉਹਨਾਂ ਦੀ ਸਮੁੱਚੀ ਟੀਮ, ਪਿਤਾ ਜੀ ਹਰਪ੍ਰੀਤ ਸਿੰਘ ਜੀ, ਦਾਦਾ ਜੀ, ਪਰਿਵਾਰ, ਉਹਨਾਂ ਦੀ ਮਾਤਾ ਜੀ, ਜਿਹੜੇ ਸਮਾਜ ਸੇਵੀ ਸੰਸਥਾਵਾਂ ਜਿਹੜੇ ਲੜ ਰਹੇ ਸੀਗੇ, ਮੈਂ ਸਮਝਦਾ ਉਹਨਾਂ ਦੇ ਵਿੱਚ ਕਾਨੂੰਨ ਦੇ ਪ੍ਰਤੀ ਵਿਸ਼ਵਾਸ ਹੋਰ ਵਧ ਗਿਆ। ਜੱਜ ਸਾਹਿਬਾਨ ਦਾ ਵੀ ਧੰਨਵਾਦ ਹੈ, ਵਕੀਲ ਸਾਹਿਬ ਦਾ ਵੀ ਧੰਨਵਾਦ ਹੈ ਤੇ ਉਮੀਦ ਕਰਦਾ ਕਿ ਪ੍ਰਮਾਤਮਾ ਸਾਰਿਆਂ ਨੂੰ ਸਿੱਧੇ ਰਾਹ ਤੇ ਚੱਲਣ ਦੀ ਗੱਲ ਬਖਸ਼ਿਸ਼ ਕਰੇ, ਸੋਝੀ ਬਖਸ਼ਿਸ਼ ਕਰੇ ਤੇ ਨਾਲ ਜਿਹੜੇ ਕਾਨੂੰਨ ਨੂੰ ਤੋੜਦੇ ਆ, ਜਿਹੜੇ ਛਿੱਕੇ ਟੰਗ ਦਿੰਦੇ, ਜਿਹੜੇ ਕੁਕਰਮ ਕਰਦੇ ਆ, ਉਹਨਾਂ ਦੇ ਵਾਸਤੇ ਇੱਕ ਮਿਸਾਲ ਹੋਏਗੀ ਕਿ ਇਹੋ ਜਿਹੇ ਬੰਦੇ ਨੂੰ ਫਾਂਸੀ ਦੀ ਸਜ਼ਾ ਦੇਣੀ ਉਸ ਔਰਤ ਨੂੰ, ਕਿਉਂਕਿ ਔਰਤ ਨੂੰ ਬੜੀਆਂ ਘੱਟ ਸਜ਼ਾਵਾਂ ਹੋਈਆਂ ਫਾਂਸੀ ਦੀਆਂ। ਅਸੀਂ ਫਾਂਸੀ ਦੇ ਵਿਰੁੱਧ ਹੈ, ਪਰ ਇਹੋ ਜਿਹੇ ਲੋਕਾਂ ਨੂੰ ਵਾਰ-ਵਾਰ ਫਾਂਸੀ ਦੇਣੀ ਚਾਹੀਦੀ ਹੈ ਜਿਹੜੇ ਸਮਾਜ ਨੂੰ ਗੰਦਾ ਕਰਦੇ ਆ ਤੇ ਜਿਹੜੇ ਕ੍ਰਾਈਮ ਕਰਦੇ ਆ, ਉਹਨਾਂ ਨੂੰ ਅਕਲ ਸਿੱਖਣ ਦੀ ਜ਼ਰੂਰਤ ਹੈ। ਜ ਦਿਲਰੋਜ਼ ਦੇ ਕਾਤਲ ਨੂੰ ਜਦੋਂ ਫਾਂਸੀ ਦੀ ਸਜ਼ਾ ਸੁਣਾਈ ਗਈ, ਮੈਂ ਸਮਝਦਾ ਜਿੱਥੇ ਜਿੱਥੇ ਸਮੁੱਚੀ ਦੁਨੀਆ ਨੂੰ ਧਰਾਸ ਮਿਲਿਆ ਹੈਗਾ, ਉੱਥੇ ਦਿਲਰੋਜ਼ ਦੀ ਆਤਮਾ ਵੀ ਸ਼ਾਂਤੀ ਹੋਏਗੀ, ਕਿਉਂਕਿ ਪ੍ਰਮਾਤਮਾ ਦੇ ਚਰਨਾਂ 'ਚ ਬੈਠੀ ਹੋਏਗੀ ਤੇ ਉਹਨੂੰ ਵੀ ਲੱਗਦਾ ਹੈਗਾ ਕਿ ਪੰਜਾਬ ਦੇ ਅੰਦਰ ਹਲੇ ਕਾਨੂੰਨ ਦੀ ਸਥਿਤੀ ਹੈ। ਜਿਸ ਕਰਕੇ ਅਦਾਲਤਾਂ ਦੇ ਜਿਹੜੇ ਫੈਸਲੇ ਆਏ ਆ, ਜੱਜ ਸਾਹਿਬਾਨਾਂ ਦੇ, ਜਿਹੜੇ ਵਕੀਲ ਸਾਹਿਬਾਨਾਂ ਨੇ, ਘੁੰਮਣ ਸਾਹਿਬ ਵਰਗਿਆਂ ਨੇ ਜਿਹੜੇ ਕੇਸ ਲੜੇ, ਉਹਨਾਂ ਦੀ ਸਮੁੱਚੀ ਟੀਮ, ਪਿਤਾ ਜੀ ਹਰਪ੍ਰੀਤ ਸਿੰਘ ਜੀ, ਦਾਦਾ ਜੀ, ਪਰਿਵਾਰ, ਉਹਨਾਂ ਦੀ ਮਾਤਾ ਜੀ, ਜਿਹੜੇ ਸਮਾਜ ਸੇਵੀ ਸੰਸਥਾਵਾਂ ਜਿਹੜੇ ਲੜ ਰਹੇ ਸੀਗੇ, ਮੈਂ ਸਮਝਦਾ ਉਹਨਾਂ ਦੇ ਵਿੱਚ ਕਾਨੂੰਨ ਦੇ ਪ੍ਰਤੀ ਵਿਸ਼ਵਾਸ ਹੋਰ ਵਧ ਗਿਆ। ਜੱਜ ਸਾਹਿਬਾਨ ਦਾ ਵੀ ਧੰਨਵਾਦ ਹੈ, ਵਕੀਲ ਸਾਹਿਬ ਦਾ ਵੀ ਧੰਨਵਾਦ ਹੈ ਤੇ ਉਮੀਦ ਕਰਦਾ ਕਿ ਪ੍ਰਮਾਤਮਾ ਸਾਰਿਆਂ ਨੂੰ ਸਿੱਧੇ ਰਾਹ ਤੇ ਚੱਲਣ ਦੀ ਗੱਲ ਬਖਸ਼ਿਸ਼ ਕਰੇ, ਸੋਝੀ ਬਖਸ਼ਿਸ਼ ਕਰੇ ਤੇ ਨਾਲ ਜਿਹੜੇ ਕਾਨੂੰਨ ਨੂੰ ਤੋੜਦੇ ਆ, ਜਿਹੜੇ ਛਿੱਕੇ ਟੰਗ ਦਿੰਦੇ, ਜਿਹੜੇ ਕੁਕਰਮ ਕਰਦੇ ਆ, ਉਹਨਾਂ ਦੇ ਵਾਸਤੇ ਇੱਕ ਮਿਸਾਲ ਹੋਏਗੀ ਕਿ ਇਹੋ ਜਿਹੇ ਬੰਦੇ ਨੂੰ ਫਾਂਸੀ ਦੀ ਸਜ਼ਾ ਦੇਣੀ ਉਸ ਔਰਤ ਨੂੰ, ਕਿਉਂਕਿ ਔਰਤ ਨੂੰ ਬੜੀਆਂ ਘੱਟ ਸਜ਼ਾਵਾਂ ਹੋਈਆਂ ਫਾਂਸੀ ਦੀਆਂ। ਅਸੀਂ ਫਾਂਸੀ ਦੇ ਵਿਰੁੱਧ ਹੈ, ਪਰ ਇਹੋ ਜਿਹੇ ਲੋਕਾਂ ਨੂੰ ਵਾਰ-ਵਾਰ ਫਾਂਸੀ ਦੇਣੀ ਚਾਹੀਦੀ ਹੈ ਜਿਹੜੇ ਸਮਾਜ ਨੂੰ ਗੰਦਾ ਕਰਦੇ ਆ ਤੇ ਜਿਹੜੇ ਕ੍ਰਾਈਮ ਕਰਦੇ ਆ, ਉਹਨਾਂ ਨੂੰ ਅਕਲ ਸਿੱਖਣ ਦੀ ਜ਼ਰੂਰਤ ਹੈ।